ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਪੁਸਤਕ Samaroh ਦੇ ਵਿੱਚ ਇਕੱਠੇ ਹੋਏ ਹਾਂ, ਜਿਹੜੀ ਪੁਸਤਕ Gurpreet Singh ਨੇ ਲਿਖੀ ਹੈ ਏਅਰ ਇੰਡੀਆ ਬਾਰੇ। ਜਹਾਜ਼ਾਂ ਦੇ ਐਕਸੀਡੈਂਟ, ਕ੍ਰੈਸ਼ ਤਾਂ ਬਥੇਰੇ ਹੁੰਦੇ ਆ, ਪਰ ਜਿਹੜਾ ਏਅਰ ਇੰਡੀਆ ਦਾ ਹੋਇਆ ਇੱਕ ਆਪਣੀ ਕਿਸਮ ਦਾ ਹੈ। ਇਹ ਕ੍ਰੈਸ਼ ਨਹੀਂ ਹੈ, ਇਹ ਬਹੁਤ ਘਿਨਾਉਣੀ ਸਾਜ਼ਿਸ਼ ਦੇ ਨਾਲ ਉਹ ਪਲੇਨ ਕ੍ਰੈਸ਼ ਕੀਤਾ ਗਿਆ। ਉਹ ਤਿੰਨ ਸੌ ਉਨੱਤੀ ਪਲੱਸ ਦੋ, ਤਿੰਨ ਸੌ ਇਕੱਤੀਆਂ ਦੇ ਕਤਲ ਕੀਤੇ ਗਏ ਔਰ ਜਿਹੜੇ ਕਾਤਲ ਹੈ ਉਹ ਅੱਜ ਤੱਕ ਵੀ ਖੁੱਲ੍ਹੇ ਫਿਰਦੇ ਆ ਸਟਰੀਟਾਂ ਦੇ ਉੱਪਰ। ਬੇਸ਼ੱਕ ਕਾਨੂੰਨ ਜਿਹੜਾ ਹੈਗਾ ਅੰਨ੍ਹਾ ਹੁੰਦਾ, ਕਿਉਂਕਿ ਉਹਨੂੰ ਆਈ ਵਿਟਨੈਸ ਚਾਹੀਦੇ ਆ, ਅਗਵਾਹ ਚਾਹੀਦੇ ਆ, ਗਵਾਹੀਆਂ ਚਾਹੀਦੀਆਂ। ਸਬੂਤਾਂ ਦੇ ਕਾਰਨ ਛੁ- ਛੁੱਟ ਗਏ ਉਹ ਬੰਦੇ, ਸਿਰਫ ਇੱਕ ਆਦਮੀ ਨੂੰ ਸਜ਼ਾ ਹੋਈ ਹੈ। ਪਰ ਉਹਨਾਂ ਦੀ ਜ਼ਮੀਰ ਤਾਂ ਉਹਨਾਂ ਨੂੰ ਫਟਕਾਰਾਂ ਪਾਉਂਦੀ ਹੋਊ ਨਾ ਕਿ ਅਸੀਂ ਜਿਹੜੇ ਬੇਗੁਨਾਹੇ ਮਾਰੇ ਹੈ, ਬੱਚੇ, ਬੁੜੀਆਂ, ਮਰਦ, ਜਵਾਨ, ਬੁੱਢੇ, ਉਹਨਾਂ ਦੀ ਆਤਮਾਵਾਂ ਅਜੇ ਵੀ ਫਿਰਦੀਆਂ ਹੋਣੀਆਂ ਉੱਥੇ ਹਵਾ ਦੇ ਵਿੱਚ ਔਰ ਉਹਨਾਂ ਦੇ ਜੋ ਫੈਮਿਲੀ ਹੈ, ਵਿਕਟਮ ਫੈਮਿਲੀ ਜੋ ਇਨਸਾਫ ਮੰਗਦੀਆਂ। ਸੋ ਕੋਈ ਇਨਸਾਫ ਨਹੀਂ ਮਿਲਿਆ। ਕਮਿਊਨਿਟੀ ਨੇ ਵੀ ਕੋਈ ਬਹੁਤਾ ਵੱਡਾ ਰੋਲ ਨਹੀਂ ਕੀਤਾ, ਕਿਉਂਕਿ ਜਿਹੜੇ ਅਗਵਾ ਹੈ, ਜਿਨ੍ਹਾਂ ਨੂੰ ਪਤਾ ਕਿ ਕਿੰਨਾ ਕਿੰਨਾ ਨੇ ਇਹ ਕਾਰਨਾਮੇ ਕੀਤੇ, ਕੁਛ ਨੇ ਮਰਾਉਣ ਦੀ ਟਰਾਈ ਵੀ ਕੀਤੀ ਹੈ, ਤਾਰਾ ਸਿੰਘ ਹੇਅਰ ਵੀ ਕੋਈ ਕੜੀ ਹੈ ਔਰ ਕੁਛ ਅਗਵਾਹ ਆਈ ਵਿਟਨੈਸ ਹੈਗੇ ਆ ਜਿਨ੍ਹਾਂ ਨੂੰ ਪਤਾ, ਪਰ ਉਹਨਾਂ ਜ਼ਮੀਰ ਉਹਨਾਂ ਨੂੰ ਫਟਕਾਰਾ ਨਹੀਂ ਮਾਰਦੀ। ਉਹਨੂੰ ਦੱਸਣਾ ਚਾਹੀਦਾ ਕਿ ਅਸੀਂ ਹਾਂ, ਇੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ। ਸੋ ਇਹਦੀ ਜਿੰਨੀ ਵੀ ਅਸੀਂ ਨਿੰਦਿਆ ਕਿ ਕਰੀਏ, ਕਰਨੀ ਚਾਹੀਦੀ ਹੈ ਔਰ ਜੇ ਕਿਸੇ ਨੂੰ ਕੋਈ ਕਲੂ ਹੈਗਾ ਥੋੜ੍ਹਾ ਬਹੁਤਾ ਵੀ ਇਸ ਦੇ ਬਾਰੇ, ਤਾਂ ਉਹ ਦੱਸਣਾ ਚਾਹੀਦਾ ਅਥਾਰਟੀਜ਼ ਨੂੰ। ਇਕੱਠ ਬੇਸ਼ੱਕ ਆਪਾਂ ਕਰ ਲੈਂਦੇ ਹਾਂ, ਬਹੁਤ ਸਾਰੇ ਲੋਕ, ਹੋ ਸਕਦਾ ਸਾਡੇ ਵਿੱਚ ਵੀ ਕੋਈ ਬੈਠਾ ਹੋਵੇ ਜਿਹਨੂੰ ਕੋਈ ਕਲੂ ਹੋਵੇ, ਪਰ ਉਹਦਾ ਫਾਇਦਾ ਤਾਂ ਹੈ ਜੇ ਉਹ ਸਾਹਮਣੇ ਲਿਆਂਦੇ ਜਾਣ ਜਿਹੜੇ ਕਲਪਰੇਟ ਹਨ, ਜਿਨ੍ਹਾਂ ਨੇ ਇਹ ਕਾਰਾ ਕੀਤਾ। ਸੋ ਮੈਂ ਧੰਨਵਾਦ ਕਰਦਾ ਗੁਰਪ੍ਰੀਤ ਦਾ, ਜਿਹੜੇ ਇਹਨਾਂ ਨੇ ਇਹ ਪਹਿਲਾਂ ਅੰਗਰੇਜ਼ੀ ਦੇ ਵਿੱਚ ਲਿਖੀ ਸੀ ਕਿਤਾਬ, ਉਹ ਪੜ੍ਹੀ ਹੈ ਅਸੀਂ, ਤੇ ਹੁਣ ਪੰਜਾਬੀ ਦੇ ਵਿੱਚ ਇਹਨਾਂ ਨੇ ਰਿਲੀਜ਼ ਕਰਨੀ ਅੱਜ ਉਹ। ਸੋ ਬਹੁਤ ਵਧੀਆ ਹੈ, ਜਿਹੜੇ ਸਾਡੇ ਭੈਣ ਭਰਾ ਇੰਗਲਿਸ਼ ਨਹੀਂ ਪੜ੍ਹ ਸਕਦੇ, ਉਹ ਪੰਜਾਬੀ ਵਿੱਚ ਪੜ੍ਹ ਸਕਦੇ ਹਨ। ਸੋ ਅਸੀਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰੀਏ ਤਾਂ ਕਿ ਵਿਕਟਮ ਫੈਮਿਲੀ ਨੂੰ ਇਨਸਾਫ ਮਿਲੇ। ਔਰ ਮੈਂ ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਦਾ, ਗੁਰਪ੍ਰੀਤ ਦਾ ਤੇ ਗੁਲਾਟੀ ਸਾਹਿਬ ਦਾ। Thank you.